ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਪਾਲੀ ਦੇਤਵਾਲੀਆ। ਇਹ ਸਿੰਗਰ ਹੈ ਤੇ ਇਹ ਸਿੰਗਰ ਦੀ ਆਪਾਂ Album ਦੀ ਗੱਲਬਾਤ ਕਰਾਂਗੇ, ਰਾਖੀ ਬਾਰਡਰ ਦੀ। ਵੱਖਰੀ ਜਿਹੀ ਐਲਬਮ। ਉਸ ਸਮੇਂ ਜਵਾਨਾਂ ਨੇ ਤੇ ਇਹ ਸਾਰੀ ਜਿਹੜੇ ਸੀਗੇ ਰਿਕਾਰਡ ਕੀਤੇ ਸੀਗੇ ਫੌਜੀ ਵੀਰਾਂ ਦੇ ਗੀਤ। ਰਾਖੀ ਬਾਰਡਰ ਦੀ ਬਹੁਤ ਪਿਆਰੀ ਕੈਸਟ ਹੈ ਤੇ ਹੋ ਸਕਦਾ ਹੈ ਕਿਸੇ ਨੇ ਇਹ ਸੁਣੀ ਹੋਊਗੀ। ਪਾਲੀ ਦੇਤਵਾਲੀਏ ਦੀ ਸਿੰਗਿੰਗ ਜਿਹੜੀ ਹੈ ਉਹ ਬਹੁਤ ਵਧੀਆ ਹੁੰਦੀ ਹੈ। ਫੋਕ ਜ਼ਿਆਦਾ ਉਹ ਗਾਉਂਦੇ ਨੇ ਤੇ ਪਰਿਵਾਰਕ ਜਿਹੜੇ ਨੇ ਪਰਿਵਾਰਕ ਗੀਤ ਗਾਉਂਦੇ ਨੇ ਤੇ ਬਹੁਤ ਵਧੀਆ ਐਲਬਮ ਹੈ ਇਹ ਵੀ ਤੇ ਅੱਜ ਇਹਦਾ ਰਿਵਿਊ ਕਰਨਾ ਹੈ। ਆਨੰਦ ਮਿਊਜ਼ਿਕ ਵੱਲੋਂ ਇਸ ਐਲਬਮ ਨੂੰ ਰਿਲੀਜ਼ ਕੀਤਾ ਗਿਆ ਸੀ ਤੇ ਇਹ ਕੁਝ ਪੋਸਟਰ ਆ ਪਹਿਲਾਂ, ਹੈ ਨਾ, ਤੇ ਇਹ ਕੁਝ ਐਲਬਮਸ ਆ ਉਹਨਾਂ ਦੀਆਂ ਜਿਹੜੀਆਂ ਮਾਰਕੀਟ ਦੇ ਵਿੱਚ ਉਸ ਸਮੇਂ ਚੱਲ ਰਹੀਆਂ ਸਨ। ਠੀਕ ਹੈ, ਇੱਕ ਧਾਰਮਿਕ ਹੈ, ਦਰਸ਼ਨ ਡੇਰਾ ਸਾਹਿਬ ਦੇ, ਮਾਪਿਆਂ ਦੀ ਸੇਵਾ ਤੇ ਇੱਕ ਹੋਰ ਐਲਬਮ ਹੈ। ਤੇ ਇਹ ਐਲਬਮ ਜਿਹੜੀ ਹੈ ਤੇ 35 ਰੁਪਏ ਇਸ ਐਲਬਮ ਦਾ ਮੁੱਲ ਸੀ ਤੇ ਇਸ ਐਲਬਮ ਦੇ ਵਿੱਚ ਟੋਟਲ 10 ਗੀਤ ਰੱਖੇ ਗਏ ਸਨ, ਜਿਨ੍ਹਾਂ ਦੇ ਨਾਮ ਇਸ ਤਰ੍ਹਾਂ ਹਨ, ਜਿਵੇਂ ਕਿ ਏ ਸਾਈਡ ਦੇ ਵਿੱਚ ਰਾਖੀ ਬਾਰਡਰ ਦੀ, ਲਾਹੌਰ ਤੇ ਤਿਰੰਗਾ, ਤੇਰਾ ਨਾਂ ਮਿਟ ਜਾਊਗਾ, ਕਰਾਚੀ ਤੋਂ ਪਿਸ਼ੌਰ, ਇੱਧਰ ਵੀ ਮਾਵਾਂ ਰੋਣਗੀਆਂ। ਬੀ ਸਾਈਡ ਦੇ ਵਿੱਚ ਫੌਜੀ ਹਿੰਦੁਸਤਾਨ ਦੇ, ਜਾਨ ਦੇ ਜਾਨਾਂ ਦੇਸ਼ ਲੇਖੇ, ਫੌਜੀ ਹਿੱਕ ਤਾਣ ਕੇ, ਜੰਗ ਮਸਲੇ ਦਾ ਹੱਲ ਨਹੀਂ। ਤੇ ਇਹ Song ਸੀਗੇ ਇਸ ਐਲਬਮ ਦੇ ਵਿੱਚ। ਤੇ ਬਾਕੀ ਤੁਹਾਨੂੰ ਇਸ ਐਲਬਮ ਦਾ ਕਿਹੜਾ ਗੀਤ ਵਧੀਆ ਲੱਗਦਾ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪਾਲੀ ਦੇਤਵਾਲੀਏ ਦੀਆਂ ਬਹੁਤ ਸਾਰੀਆਂ ਕੈਸਟਾਂ ਮੇਰੇ ਕੋਲ ਪਈਆਂ, ਸਾਰਿਆਂ ਦਾ ਐਲਬਮਾਂ ਦਾ ਆਪਾਂ ਰਿਵਿਊ ਕਰਾਂਗੇ, ਕੱਲੀ ਕੱਲੀ ਐਲਬਮ ਦਾ। ਬਾਕੀ ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।